ਸਾਰਾ ਸਮਾਨ ਚੁੱਕਦਾ ਹੈ। ਹਾਲਤ ਇੰਨੀ ਖਰਾਬ, ਭੀਖ ਮੰਗਾ ਤੇ ਮੈਨੂੰ ਸਾਰੀ ਰੋਡ ਤੇ ਮੈਂ ਕਰਜ਼ਾਈ ਹਾਂ। ਉਹ ਅੱਜ ਵੀ ਮੈਨੂੰ ਇੰਨਾ ਤੰਗ ਕਰਦਾ ਪਿਆ, ਮੈਨੂੰ 2000 ਰੁਪਏ ਲਿਆ ਕੇ ਦੇ, ਨਹੀਂ ਤਾਂ ਮੈਂ ਆਹ ਚੱਲਿਆ, ਬੈੱਡ ਚੱਲਿਆ, ਕੂਲਰ ਚੱਲਿਆ। ਹਜ਼ਾਰਾਂ ਵਾਰੀ ਸਾਡਾ ਸਮਾਨ ਚੱਲ ਗਿਆ। ਇਸ ਵਕਤ ਸਾਡੇ ਕੋਲ ਪੈਸਾ ਨਹੀਂ ਹੈਗਾ। ਸਾਡੇ ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈਗੀ ਹੈ ਤੇ ਮੇਰੀ ਇਹੀ ਬੇਨਤੀ ਹੈ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਨੂੰ ਮੇਰੀ ਅਪੀਲ ਹੈ, ਮੇਰੀ ਸੁਣਵਾਈ ਕੀਤੀ ਜਾਵੇ, ਮੇਰੇ ਬੇਟੇ ਦਾ ਨਸ਼ਾ ਛੁਡਵਾਇਆ ਜਾਵੇ ਤੇ ਸਾਨੂੰ ਇੱਕ ਕੋਈ ਘਰ ਦਿੱਤਾ ਜਾਵੇ ਜਿੱਥੇ ਅਸੀਂ FAMILY ਰਹਿ ਸਕੀਏ। ਬਹੁਤ ਬੁਰੀ ਹਾਲਤ ਹੈ ਸਾਡੀ। ਮੈਨੂੰ ਹੁਣ ਵੀ ਉਹਨੇ ਇੰਨਾ ਤੰਗ ਪਰੇਸ਼ਾਨ ਕੀਤਾ। ਜਸਵਿੰਦਰ ਮੇਰੇ ਬੇਟੇ ਦਾ ਨਾਂ ਹੈ, ਪੰਜਾਬ ਐਗਰੋ 'ਚ ਨੌਕਰੀ ਕਰਦਾ ਸੀ। ਹੁਣ ਵੀ ਮੇਰੇ 2012 'ਚ ਮੇਰੇ ਹਸਬੈਂਡ ਦੀ ਡੈਥ ਹੋਈ ਐਕਸੀਡੈਂਟ ਦੇ ਨਾਲ, ਸਿਰ 'ਚ ਸੱਟ ਵੱਜ ਗਈ ਸੀ, ਐਕਸੀਡੈਂਟ ਦੇ ਨਾਲ ਡੈਥ ਹੋਈ ਉਹਨਾਂ ਦੀ। ਉਹਨਾਂ ਦੇ ਕਾਫੀ ਪੈਸਾ ਲੱਗਾ। ਉਸ ਤੋਂ ਬਾਅਦ ਸਾਡਾ ਆਪਣਾ ਮਕਾਨ ਸੀ, ਮਕਾਨ ਵੀ ਚਲਾ ਗਿਆ। ਕਰੋੜਾਂ ਰੁਪਈਏ ਇਸ ਮੁੰਡੇ ਨੇ 17 ਸਾਲਾਂ 'ਚ। ਨਸ਼ਾ ਦਿੰਦੇ ਆ ਦੂਜੇ ਸੈਂਟਰਾਂ 'ਚ, ਇਹ ਖੁਦ ਕਹਿੰਦਾ ਸਾਨੂੰ ਨਸ਼ਾ ਦਿੰਦੇ ਆ। ਜਿਹੜੇ ਸੈਂਟਰਾਂ 'ਚ ਆਪਾਂ ਕਰਾਉਂਦੇ ਹਾਂ ਨਾ, ਉੱਥੇ ਨਸ਼ਾ ਮਿਲਦਾ ਇਹਨਾਂ ਨੂੰ।
ਪੰਜਾਬ ਸਰਕਾਰ ਦੁਆਰਾ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਇੱਕ ਵਾਅਦਾ ਕੀਤਾ ਗਿਆ ਸੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦਾ, ਲੇਕਿਨ ਉਹ ਵਾਅਦਾ ਹਾਲੇ ਤੱਕ ਸਰਕਾਰ ਦਾ ਪੂਰਾ ਨਹੀਂ ਹੋਇਆ। ਲੇਕਿਨ ਅੱਜ ਵੀ ਕੁਝ ਪਰਿਵਾਰ ਇਹੋ ਜਿਹੇ ਹੈ ਜਿਨ੍ਹਾਂ ਦੇ ਬੱਚੇ ਲਗਾਤਾਰ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੈ, ਘਰ ਦਾ ਸਮਾਨ ਵੇਚ ਰਹੇ ਆ। ਸੋ ਸਾਡੇ ਨਾਲ ਇੱਕ ਇਹੋ ਜਿਹਾ ਪਰਿਵਾਰ ਮੌਜੂਦ ਹੈ, ਉਹਨਾਂ ਦੀ ਪਤਨੀ ਅਤੇ ਉਹਨਾਂ ਦੀ ਮਾਂ। ਸਭ ਤੋਂ ਪਹਿਲਾਂ ਪਤਨੀ ਨਾਲ ਗੱਲ ਕਰਾਂਗੇ, ਕਿਉਂਕਿ ਜਿਹੜਾ ਨੌਜਵਾਨ ਨਸ਼ੇ ਦੇ ਵਿੱਚ ਲਿਪਤ ਹੈ, ਉਹ ਸਰਕਾਰੀ ਨੌਕਰੀ ਕਰਦਾ ਸੀ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ, ਲੇਕਿਨ ਉਹ ਨਸ਼ੇ ਦੀ ਵਜ੍ਹਾ ਨਾਲ ਉਸ ਦੀ ਨੌਕਰੀ ਗਈ, ਆਪਣੇ ਘਰ ਤੋਂ ਕਿਰਾਏ ਦੇ ਘਰ 'ਚ ਆਏ ਤੇ ਹੁਣ ਉਹ ਨੌਜਵਾਨ ਅੱਜ ਘਰ ਦਾ ਸਮਾਨ ਵੀ ਵੇਚ ਕੇ ਆਪਣਾ ਨਸ਼ੇ ਦੀ ਪੂਰਤੀ ਕਰ ਰਿਹਾ। ਸੋ ਉਹਨਾਂ ਦੀ ਪਤਨੀ ਸਾਡੇ ਨਾਲ ਮੌਜੂਦ ਹੈ। ਮੈਮ, ਤੁਹਾਡਾ ਨਾਮ ਕੀ ਹੈ ਤੇ ਕਿਵੇਂ ਨਸ਼ੇ ਦੀ ਗ੍ਰਿਫਤ 'ਚ ਪਿਆ, ਕੀ ਨੌਕਰੀ ਕਰਦਾ ਸੀ ਤੇ ਕਿਵੇਂ ਇਸ ਸਿਚੁਏਸ਼ਨ 'ਚ ਪੁੱਜੇ ਤੁਸੀਂ?
ਮੇਰਾ ਨਾਮ ਹਰਪ੍ਰੀਤ ਕੌਰ ਹੈ। ਇਹ ਪੰਜਾਬ ਐਗਰੋ ਫੂਡ ਕਾਰਪੋਰੇਸ਼ਨ 'ਚ ਗੌਰਮੈਂਟ ਜੋਬ ਸੀ ਅਤੇ ਇਹਨੂੰ ਇਹ ਜੋਬ ਕਰਦਾ ਸੀ। ਜਦੋਂ ਸਾਡੀ ਕੋਰਟ ਮੈਰਿਜ ਹੋਈ ਆ, ਉਦੋਂ ਇਹਦੀ ਜੋਬ ਸੀ ਅਤੇ ਇਹਨੂੰ ਉੱਥੇ ਇੱਕ ਮੁੰਡਾ ਮਿਲਿਆ ਇਹਦੇ ਉਹ ਜੋਬ ਦੇ ਕੰਮ। ਉਹਨੇ ਕੀ ਕੀਤਾ, ਉਹਨੇ ਪਹਿਲਾਂ ਇਹਨੂੰ ਫਰੀ ਪਿਆਉਣਾ ਸ਼ੁਰੂ ਕਰਤਾ, ਰੋਜ਼ ਦਾ 45 45, ਤਿੰਨ ਤਿੰਨ ਟਾਈਮ ਉਹਨੇ ਡੇਲੀ ਇਹਨੂੰ ਪਿਆਉਣਾ। ਇਹਨੇ ਚੋਰੀ ਪੀਣਾ ਕਿ ਨਿਊ ਨਿਊ ਮੈਰਿਜ ਹੋਈ ਹੈ, ਇਹਨੇ ਚੋਰੀ ਪੀਣਾ, ਬਾਹਰ ਪੀਣਾ, ਮੈਨੂੰ ਨਹੀਂ ਸ਼ੋਅ ਕੀਤਾ। ਉਸ ਤੋਂ ਬਾਅਦ ਇਹ ਜਦੋਂ ਉਸ ਬੰਦੇ ਕੋਲ ਲਿਮਟ ਖਤਮ ਹੋ ਗਈ, ਉਹ ਕਹਿੰਦਾ ਮੇਰੇ ਹੱਥ ਖੜ੍ਹੇ ਹੋ ਗਏ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਤੈਨੂੰ ਨਸ਼ਾ ਨਹੀਂ ਕਰਵਾ ਸਕਦਾ। ਉਸ ਤੋਂ ਬਾਅਦ ਇਹਨੇ ਘਰ ਗੰਦ ਪਾਉਣਾ ਸ਼ੁਰੂ ਕਰ ਦਿੱਤਾ। ਅਸੀਂ ਕੋਰਟ ਮੈਰਿਜ ਹੋਈ ਸੀ, ਅਸੀਂ ਅਲੱਗ ਰਹਿੰਦੇ ਸੀ। ਅਸੀਂ ਸਾਰੀ ਹਰ ਇੱਕ ਚੀਜ਼ ਫਾਈਨੈਂਸ 'ਤੇ ਬਣਾਈ ਸੀ, ਫਰੀਜ਼ਰ ਹੋ ਗਿਆ, ਬਾਈਕ ਹੋ ਗਈ, ਸਾਰਾ ਕੁਛ। ਉਸ ਤੋਂ ਬਾਅਦ ਇਹਨੇ ਜਦੋਂ ਘਰ ਤੰਗ ਕਰਨ ਲੱਗ ਪਿਆ, ਫਿਰ ਸਾਰਾ ਕੁਛ ਉਹਨੇ ਸੇਲ ਕਰਤਾ। ਫਰੀਜ਼ਰ ਹੋ ਗਿਆ, ਬਾਈਕ ਹੋ ਗਈ, ਸਭ ਕੁਛ ਸੇਲ ਕਰਤਾ। ਇੱਥੋਂ ਤੱਕ ਕਿ ਚੁੱਲ੍ਹਾ, ਸਿਲੰਡਰ, ਸਭ ਕੁਛ, ਸੌਦਾ ਪਾਣੀ ਕੁਛ ਨਹੀਂ ਉਹਨੇ ਛੱਡਿਆ। ਉਹਨੇ ਸਾਰਾ ਕੁਛ ਸੇਲ ਕਰਕੇ ਫਿਰ ਅਸੀਂ ਬੜੀ ਵਾਰੀ ਇਹਨੂੰ ਸੈਂਟਰਾਂ 'ਚ ਕਰਾਇਆ। ਸੈਂਟਰਾਂ 'ਚ ਜਾਂਦਾ ਸੀ, ਜਿੰਨਾ ਚਿਰ ਟਾਈਮ ਸੈਂਟਰ 'ਚ ਰਹਿੰਦਾ ਹੈ, ਸਿਰਫ ਓਨਾ ਟਾਈਮ ਉਹਦਾ ਨਸ਼ੇ ਦਾ ਰਹਿੰਦਾ ਹੈ। ਘਰ ਆ ਕੇ ਫਿਰ ਉਹੀ ਕੁਛ, ਆਉਂਦੇ ਸਾਰ ਉਹਨੇ ਨਸ਼ਾ ਕਰਨ ਲੱਗ ਪੈਣਾ ਇਹ ਆਪਣੀ ਖੁੰਦਕ ਕੱਢਣੀ ਕਿ ਤੁਸੀਂ ਮੈਨੂੰ ਇੰਨਾ ਟਾਈਮ ਲਵਾਇਆ, ਮੈਨੂੰ ਇੰਨਾ ਕੀਤਾ, ਮੈਂ ਤੁਹਾਡੇ ਕੋਲ ਬਦਲਾ ਲੈਣਾ ਜਾਂ ਕਿੱਦਾਂ ਵੀ ਹੈ। ਉਹਨੇ ਫਿਰ ਆਉਂਦੇ ਸਾਰ ਨਸ਼ਾ ਪੀਣਾ ਸ਼ੁਰੂ ਕਰਤਾ।
ਤੇ ਆਪਣੇ ਘਰ ਤੋਂ ਕਿਰਾਏ ਤੇ ਆ ਗਏ, ਫਿਰ ਘਰ ਵੀ ਵੇਚਤਾ?
8 ਸਾਲ ਹੋ ਗਏ। ਹਾਂਜੀ, ਕਿਰਾਏ ਘਰ ਵੀ ਵੇਚਤਾ ਸਾਰਾ ਕੁਝ, ਜੋ ਵੀ ਸੋਨਾ, ਪੈਸਾ, FD ਆਪਣੀ ਮੰਮੀ ਦੇ ਸਾਰਾ, ਬਹੁਤ ਲੱਖਾਂ ਕਰੋੜਾਂ ਦਾ ਰੁਪਏ ਦਾ ਨੁਕਸਾਨ ਕਰਤਾ ਉਹਨੇ।
ਸਰਕਾਰ ਵਾਅਦਾ ਕਰਦੀ ਹੈ ਨਸ਼ੇ ਨੂੰ ਖਤਮ ਕਰਨ ਦਾ, ਨਸ਼ਾ ਅੱਜ ਵੀ ਗ੍ਰਿਫਤ ਦੇ ਵਿੱਚ ਹੈ। ਜਿਹੜਾ ਨੌਜਵਾਨ ਅੱਜ ਵੀ ਨਸ਼ਾ ਕਰ ਰਹੇ ਹੈ, ਕੀ ਲੱਗਦਾ ਕਿ ਨਸ਼ਾ ਸਰੇਆਮ ਮਿਲ ਜਾਂਦਾ ਤੁਹਾਡੇ ਹਸਬੈਂਡ ਨੂੰ?
ਹਾਂਜੀ, ਸ਼ਰੇਆਮ ਜਿੱਥੇ ਮਰਜ਼ੀ ਆ, ਸਾਡੇ ਇੱਥੇ ਜਿੱਥੋਂ ਮਰਜ਼ੀ ਤੁਸੀਂ ਨਸ਼ਾ ਲੈ ਸਕਦੇ, ਸ਼ਰੇਆਮ ਵਿਕਦਾ ਪਿਆ। ਕੋਈ ਇੱਥੇ ਰੋਕ ਨਹੀਂ ਹੈਗੀ ਜਾਂ ਕੋਈ ਸਖਤੀ ਨਹੀਂ ਹੈਗੀ, ਕੁਛ ਨਹੀਂ ਹੈਗਾ, ਨਾ ਪੁਲਿਸ ਕੋਈ ਕਾਰਵਾਈ ਕਰਦੀ, ਨਾ ਕੁਛ, ਨਾ ਕੁਛ ਨਹੀਂ ਹੁੰਦਾ। ਜਿੰਨਾ ਮਰਜ਼ੀ ਪੁਲਿਸ ਅੱਗੇ ਚੱਲ ਜਾਓ, ਉਹ ਕਹਿ ਦਿੰਦੇ ਨਹੀਂ ਜੀ, ਤੁਹਾਡਾ ਬੰਦਾ ਆਪਣਾ ਡੀ ਅਡਿਕਟਡ ਉੱਥੇ ਸੈਂਟਰ 'ਚ ਕਰਵਾਓ, ਅਸੀਂ ਨਹੀਂ ਕੁਛ ਕਰ ਸਕਦੇ। ਬਸ ਇਹੀ ਹੁੰਦਾ, ਹੋਰ ਕੁਛ ਨਹੀਂ ਜਵਾਬ ਮਿਲਦਾ ਅੱਗੋਂ।
ਸੋ ਉਹਨਾਂ ਦੀ ਮਾਤਾ, ਨੌਜਵਾਨ ਦੀ ਮਾਤਾ ਵੀ ਸਾਡੇ ਨਾਲ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੋਗੇ? ਬੇਟਾ ਤੁਹਾਡਾ ਘਰ ਸੀ, ਹੁਣੇ ਕਿਹੋ ਜਿਹੇ ਹਾਲਾਤ ਹੁਣ ਹੋ ਚੁੱਕੇ ਆ ਤੁਹਾਡੇ?
ਹਾਂਜੀ, ਬਹੁਤ ਬੁਰੀ ਹਾਲਤ ਹੈ ਸਾਡੀ। ਮੈਨੂੰ ਹੁਣ ਵੀ ਉਹਨੇ ਇੰਨਾ ਤੰਗ ਪਰੇਸ਼ਾਨ ਕੀਤਾ। ਜਸਵਿੰਦਰ ਮੇਰਾ ਬੇਟੇ ਦਾ ਨਾਂ ਹੈ, ਪੰਜਾਬ ਐਗਰੋ 'ਚ ਨੌਕਰੀ ਕਰਦਾ ਸੀ। ਹੁਣ ਵੀ ਮੇਰੇ 2012 'ਚ ਮੇਰੇ ਹਸਬੈਂਡ ਦੀ ਡੈਥ ਹੋਈ ਐਕਸੀਡੈਂਟ ਦੇ ਨਾਲ, ਸਿਰ 'ਚ ਸੱਟ ਵੱਜ ਗਈ ਸੀ, ਐਕਸੀਡੈਂਟ ਦੇ ਨਾਲ ਡੈਥ ਹੋਈ ਉਹਨਾਂ ਦੀ। ਉਹਨਾਂ ਦੇ ਕਾਫੀ ਪੈਸਾ ਲੱਗਾ। ਉਸ ਤੋਂ ਬਾਅਦ ਸਾਡਾ ਆਪਣਾ ਮਕਾਨ ਸੀ, ਮਕਾਨ ਵੀ ਚਲਾ ਗਿਆ। ਕਰੋੜਾਂ ਰੁਪਈਏ ਇਸ ਮੁੰਡੇ ਨੇ 17 ਸਾਲਾਂ 'ਚ ਸਾਡੇ ਖਤਮ ਕਰਤੇ। 2019 'ਚ ਇਹਦੀ ਨੌਕਰੀ ਚਲੀ ਗਈ ਪੰਜਾਬ, ਉਹਨਾਂ ਨੇ ਲਿਖ ਕੇ ਭੇਜਤਾ ਵੀ ਚਿੱਟੇ ਨਸ਼ੇ ਦਾ ਆਦੀ ਹੈ। ਹੁਣ ਸਾਡੀ ਇਹੋ ਜਿਹੀ ਹਾਲਤ ਖਰਾਬ ਹੈ, ਅਸੀਂ 30 ਮਕਾਨ ਬਦਲ ਲਏ ਹੈ। ਸਾਨੂੰ ਮਹੀਨਾ ਜਿੱਥੇ ਜਾਂਦੇ, ਉਸ ਤੋਂ ਬਾਅਦ ਦੂਸਰੇ ਮਹੀਨੇ ਅਗਲੇ ਕਹਿੰਦੇ ਖਾਲੀ ਕਰੋ। ਘਰ 'ਚ ਇੰਨਾ ਕਲੇਸ਼, ਸਾਰਾ ਸਮਾਨ ਚੁੱਕਦਾ, ਹਾਲਤ ਇੰਨੀ ਖਰਾਬ, ਭੀਖ ਮੰਗਾ ਤੇ ਮੈਨੂੰ ਸਾਰੀ ਰੋਡ 'ਤੇ ਮੈਂ ਕਰਜ਼ਾਈ ਹਾਂ। ਉਹ ਅੱਜ ਵੀ ਮੈਨੂੰ ਇੰਨਾ ਤੰਗ ਕਰਦਾ ਪਿਆ, ਮੈਨੂੰ 2000 ਰੁਪਈਆ ਲਿਆ ਕੇ ਦੇ, ਨਹੀਂ ਤਾਂ ਮੈਂ ਆਹ ਚੱਲਿਆ, ਬੈੱਡ ਚੱਲਿਆ, ਕੂਲਰ ਚੱਲਿਆ, ਫਰਿੱਜ ਚੱਲਿਆ। ਗੁੜੀਆ ਸਾਡੀ ਐਡੀ ਬਿਮਾਰ ਸੀ ਤਾਂ ਪਾਣੀ ਮੁੱਕ ਗਿਆ ਸੀ, ਹੋਸਪਿਟਲ ਦਾਖਲ ਰਹੀ ਹੈ। ਅਤੇ ਹੁਣ ਤੁਹਾਨੂੰ ਪਤਾ ਫਰਿੱਜ ਵੀ ਹੁਣ ਕਿਸੇ ਨੇ ਛੁਡਵਾ ਕੇ ਦਿੱਤੀ ਸਾਡੀ। ਹਜ਼ਾਰਾਂ ਵਾਰੀ ਸਾਡਾ ਸਮਾਨ ਚਲ ਗਿਆ। ਇਸ ਵਕਤ ਸਾਡੇ ਕੋਲ ਪੈਸਾ ਨਹੀਂ ਹੈਗਾ। ਸਾਡੇ ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈਗੀ ਹੈ। ਅਤੇ ਮੇਰੀ ਇਹੀ ਬੇਨਤੀ ਹੈ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਨੂੰ ਮੇਰੀ ਅਪੀਲ ਹੈ, ਮੇਰੀ ਸੁਣਵਾਈ ਕੀਤੀ ਜਾਵੇ, ਮੇਰੇ ਬੇਟੇ ਦਾ ਨਸ਼ਾ ਛੁਡਵਾਇਆ ਜਾਵੇ ਅਤੇ ਸਾਨੂੰ ਇੱਕ ਕੋਈ ਘਰ ਦਿੱਤਾ ਜਾਵੇ ਜਿੱਥੇ ਅਸੀਂ FAMILY ਰਹਿ ਸਕੀਏ। ਸਾਨੂੰ ਮਹੀਨੇ ਬਾਅਦ
ਕੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਇਆ?
ਹਾਂਜੀ, ਦੂਸਰੇ ਸੈਂਟਰਾਂ 'ਚ ਉੱਧਰ ਵੀ ਨਸ਼ਾ ਹੀ ਵਿਕਦਾ ਪਿਆ ਜੇ, ਨਸ਼ਾ ਦਿੰਦੇ ਆ ਦੂਜੇ ਸੈਂਟਰਾਂ 'ਚ। ਇਹ ਖੁਦ ਕਹਿੰਦਾ ਸਾਨੂੰ ਨਸ਼ਾ ਦਿੰਦੇ ਆ। ਜਿਹੜੇ ਸੈਂਟਰਾਂ 'ਚ ਆਪਾਂ ਕਰਾਉਂਦੇ ਹਾਂ ਨਾ, ਉੱਥੇ ਨਸ਼ਾ ਮਿਲਦਾ ਇਹਨਾਂ ਨੂੰ।
ਸਰਕਾਰ ਨੇ ਜਿਹੜਾ ਕਿਹਾ ਕਿ ਨਸ਼ਾ ਆਪਾਂ ਪੰਜਾਬ 'ਚੋਂ ਖਤਮ ਕੀਤਾ ਵਾ, ਨਸ਼ਾ ਫੜਦੇ ਪਏ ਆ, ਕੀ ਉਹਦੇ ਬਾਰੇ ਕੀ ਕਹਿੰਦੇ ਹੋ? ਨਸ਼ਾ ਸਰੇਆਮ ਵਿਕਦਾ?
ਨਸ਼ਾ ਬਹੁਤ, ਨਸ਼ਾ ਸ਼ਰੇਆਮ ਗਲੀ ਗਲੀ 'ਚ ਵਿਕਦਾ ਪਿਆ, ਜਨਾਨੀਆਂ ਖੁਦ ਵੇਚੀ ਜਾਂਦੀਆਂ ਮਕਬੂਲਪੁਰੇ। ਇਹ ਕਹਿੰਦਾ ਜਨਾਨੀਆਂ, ਮੈਂ ਇੱਕ ਲੇਡੀਜ਼ ਕੋਲ ਲੈ ਕੇ ਆਇਆ। ਡਰਮਾਂ ਵਾਲੇ ਬਾਜ਼ਾਰ 'ਚ ਵੀ ਨਸ਼ਾ ਵਿਕਦਾ ਪਿਆ। ਸਾਡੀ ਨਿਗਾਹ 'ਚ ਹੈਗੇ ਇੱਕ ਦੋ ਜਾਣੇ, ਵਿਕਦਾ ਪਿਆ ਨਸ਼ਾ, ਆਮ ਵਿਕਦਾ ਪਿਆ। ਲਾਈਨਾਂ ਲੱਗੀਆਂ ਪਈ, ਜਿਵੇਂ ਆਪਾਂ ਕਰਿਆਨੇ ਨੂੰ ਸਮਾਨ ਲੈਣ ਜਾਂਦੇ ਹਾਂ ਨਾ, ਉਵੇਂ ਕਹਿੰਦਾ ਲਾਈਨ ਲੱਗੀ ਹੁੰਦੀ, ਲਾਈਨ 'ਚ ਮੈਂ ਲੱਗ ਜਾ ਕੇ ਲੈਂਦਾ ਪਿਆ।
ਮੈਮ, ਜਦੋਂ ਤੁਹਾਡਾ ਵਿਆਹ ਹੋਇਆ ਸੀ, ਕੀ ਉਦੋਂ ਨਸ਼ਾ ਨਹੀਂ ਕਰਦੇ ਸੀ ਜਾਂ ਤੁਹਾਨੂੰ ਪਤਾ ਨਹੀਂ ਸੀ?
ਨਹੀਂ, ਨਸ਼ਾ ਨਹੀਂ ਕਰਦੇ ਸੀ, ਪਤਾ ਸੀ, ਬਟ ਉਸ ਟਾਈਮ ਛੱਡਿਆ ਹੋਇਆ ਸੀ ਇਹਨਾਂ ਨੇ ਜਦੋਂ ਜੋਬ ਕਰਦੇ ਸੀ ਇੱਕ ਸਾਲ।
ਕਿੰਨੀ ਦੇਰ ਜੋਬ ਕੀਤੀ ਇਹਨਾਂ ਨੇ ਐਗਰੀਕਲਚਰ ਡਿਪਾਰਟਮੈਂਟ 'ਚ?
ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਬਟ ਜੋਬ ਮੇਰੀ ਮੈਰਿਜ ਤੋਂ ਬਾਅਦ ਸਾਲ 2 ਸਾਲ ਕੀਤੀ। ਉਸ ਤੋਂ ਬਾਅਦ ਇਹ ਫਿਰ ਗੈਰ ਹਾਜ਼ਰ ਰਹਿੰਦਾ ਰਿਹਾ। ਫਿਰ ਉਹਨਾਂ ਨੇ ਡਿਸਮਿਸ ਕਰਤਾ ਕਿ ਨਹੀਂ, ਇਹਨੂੰ ਨਹੀਂ ਰੱਖਣਾ, ਨਸ਼ਾ ਕਰਦਾ। ਉਸ ਤੋਂ ਬਾਅਦ ਉਹਨਾਂ ਨੇ ਇਹਨੂੰ ਬੇਦਖਲ।
ਤੇ ਹੁਣ ਘਰ ਦੇ ਵਿੱਚ ਨਸ਼ੇ ਨੂੰ ਲੈ ਕੇ ਲੜਾਈ ਹੁੰਦੀ ਹੈ, ਪੈਸੇ ਕਿਵੇਂ ਪੂਰਤੀ ਕਰਦੇ ਆ?
ਪੈਸੇ ਇੱਦਾਂ ਹੀ ਸਰ, ਜਾਂ ਮੰਮੀ ਨਾਲ ਕਲੇਸ਼ ਕਰਨਾ ਹੈ ਜਾਂ ਫਿਰ ਘਰ ਦੀ ਕੋਈ ਚੀਜ਼ ਵੇਚ ਦੇਣੀ ਹੈ, ਗਹਿਣੇ ਪਾ ਦੇਣੀ ਹੈ। ਮੋਬਾਈਲ ਹੋ ਗਿਆ, ਸਿਲੰਡਰ ਹੋ ਗਿਆ, ਫਰਿੱਜ ਹੋ ਗਿਆ, ਇਹ ਚੀਜ਼ਾਂ ਉਹਨੇ ਗਹਿਣੇ ਪਾ ਦੇਣੀਆਂ, ਬਸ ਇੱਦਾਂ ਹੀ ਪੂਰੇ।
ਕੀ ਲੱਗਦਾ, ਆਖਰੀ ਸਵਾਲ, ਕੀ ਲੱਗਦਾ ਕਿ ਪੰਜਾਬ ਨਸ਼ੇ 'ਚ ਖਤਮ ਹੁੰਦਾ ਪਿਆ ਸਾਰਾ?
ਹਾਂਜੀ, ਖਤਮ ਹੀ ਹੁੰਦੇ ਆ, ਖਤਮ ਹੀ ਹੋ ਰਿਹਾ ਸਰ ਉਹ, ਕਿਉਂਕਿ ਕੋਈ ਬੜਾ ਕਹਿੰਦੇ ਨੇ BHAGWANT MANN ਨੇ ਆਹ ਕਰਨਾ ਹੈ, ਰੰਗੀਲਾ ਪੰਜਾਬ ਬਣਾਉਣਾ ਸੀ, ਇਹ ਕਰਨਾ ਸੀ, ਉਹ ਕਰਨਾ ਸੀ, ਪਰ ਉਹ ਉੱਦਾਂ ਦਾ ਕੁਛ ਵੀ ਨਹੀਂ ਹੋਇਆ। ਉਹ ਤੋਂ ਜ਼ਿਆਦਾ ਦੁੱਗਣਾ ਬਰਬਾਦ ਹੋ ਗਿਆ।
ਸੋ ਬਿਲਕੁਲ ਪੰਜਾਬ ਦੇ ਮੁੱਖ ਮੰਤਰੀ ਨੇ ਰੰਗਲਾ ਪੰਜਾਬ ਬਣਾਉਣਾ ਸੀ, ਲੇਕਿਨ ਅੱਜ ਨਸ਼ੇ ਦਾ ਪੰਜਾਬ ਬਣਿਆ ਪਿਆ। ਸੋ ਇਹ ਉਹ ਪਰਿਵਾਰ ਹੈ ਜਿਹੜਾ ਨਸ਼ੇ ਦੀ ਪੂਰਤੀ ਲਗਾਤਾਰ ਆਪਣੇ ਬੱਚੇ ਦੀ, ਆਪਣੇ ਹਸਬੈਂਡ ਦੇ ਲਈ ਬੜੀ ਮੁਸ਼ਕਲਾਂ ਨਾਲ ਕਰਦੇ ਰਹੇ ਹੈ, ਲੇਕਿਨ ਹੁਣ ਆਪਣੇ ਘਰ ਤੋਂ ਕਿਰਾਏ ਤੇ ਆ ਗਏ ਹੈ, ਘਰ ਦਾ ਸਮਾਨ ਵਿਕ ਚੁੱਕਿਆ ਵਾ। ਹਾਲਾਤ ਇਹੋ ਜਿਹੇ ਹੈ ਕਿ ਘਰ ਦੇ ਵਿੱਚ ਰੋਟੀ ਵੀ ਇੱਕ ਟਾਈਮ ਦੀ ਨਹੀਂ ਬਣਦੀ। ਸੋ ਇਹੋ ਜਿਹੇ ਸਮੇਂ ਦੇ ਵਿੱਚ ਗੁਹਾਰ ਲਗਾ ਰਹੇ ਆ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਉਹ ਮਿਨਿਸਟਰਾਂ ਨੂੰ ਜਿਨ੍ਹਾਂ ਨੇ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਉਹ ਨਸ਼ੇ ਨੂੰ ਖਤਮ ਕਰਨਗੇ, ਨਸ਼ੇ ਦੇ ਕਾਲੇ ਕਾਰੋਬਾਰ ਨੂੰ ਖਤਮ ਕਰਨ ਦੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਗੇ। ਅਮਿਤ ਸ਼ਰਮਾ, Punjab Tak, Amritsar.